ਗਏ ਸੀਗੇ ਖੇਤ ਤੇ ਪੱਠੇ ਵੱਢਣ ਆਏ ਸੀਗੇ। ਸਵੇਰ ਦਾ ਟਾਈਮ ਸੀਗਾ, ਮਾਰਨਿੰਗ ਦਾ, ਤੇ ਪੱਠੇ ਵੱਢ ਲਏ। ਤੇ ਇੱਕ ਗੱਲ ਯਾਰ ਆਏ ਆ, ਹੁਣ ਇੱਕ ਤਾਂ ਦਾਤ ਟੁੱਟ ਗਿਆ ਤੇ ਪੀਂਘਾ ਤਾਂ ਫੇਰ ਵੀ ਭਰ ਲਿਆ ਜਾਣੀ ਕਿ, ਤੇ ਅੱਧੋ ਡੂੜ ਜਿਹਾ ਹੋ ਗਿਆ, ਨਾ ਟੁੱਟਿਆ ਜਾਂ ਨਾ ਛੱਡਿਆ ਚਾ। ਉਹ ਉਹਦਾ ਜਿਹੜਾ ਹੁੰਦਾ ਬਲੇਟ ਨਾ ਮੂਹਰਲਾ, ਉਹ ਟੁੱਟ ਗਿਆ। ਤੁਹਾਨੂੰ ਦਿਖਾ ਵੀ ਦਿੰਦਾ ਯਾਰ, ਬਹੁਤ ਔਖਾ, ਪੁਰਾਣਾ ਬਹੁਤ ਆ ਦਾਤ ਇਹ, ਪਰ ਹੇਠਾਂ ਜਦੋਂ ਵੱਜਦਾ ਨਾ ਫਿਰ ਤੇੜ ਆ ਜਾਂਦੀ ਹੈ, ਤੇੜ ਨਾਲ ਜਾਣੀ ਕਿ ਇਹ ਟੁੱਟ ਜਾਂਦਾ, ਇਸ ਤਰ੍ਹਾਂ ਦਾ ਹੋ ਗਿਆ। ਮੈਂ ਕਿਹਾ ਚੱਲ ਸਵੇਰੇ ਸਵੇਰੇ, ਹੁਣ ਦੋ ਤਿੰਨ ਦਿਨ ਹੋ ਗਏ ਵੀ ਆਹ Vlog ਆਪਾਂ ਪਾਇਆ ਨਹੀਂ ਹੈਗਾ, ਵੀ ਇਹ Vlog ਬਣਾ ਕੇ ਹਨਾ ਆਪਾਂ ਪਾ ਦਈਏ। ਤੇ ਹੁਣ ਬਾਈ ਪੱਠੇ ਵੱਢ ਲਏ, ਆਹ ਖੜਾ ਗਾ ਭਰਿਆ ਪੀਂਘਾ। ਤੇ ਮੈਂ ਕਿਹਾ ਚੱਲ ਅਸਲ ਵਿੱਚ ਪੱਠੇ ਜੁੜਦੇ ਹੀ ਸਵੇਰੇ ਆ, ਹੁਣ ਸਵੇਰੇ ਸਵੇਰੇ ਪੱਠੇ ਜੁੜ ਜਾਂਦੇ ਆ, ਨਹੀਂ ਸ਼ਾਮ ਨੂੰ ਤਾਂ ਯਾਰ ਜਾਂ ਥੋੜਾ ਜਿਹਾ ਲੇਟ ਆ ਨਾ ਫਿਰ ਧੁੱਪ ਚੜ ਜਾਂਦੀ, ਫਿਰ ਵੱਢਣੇ ਔਖੇ ਜਿਹੇ ਲੱਗਦੇ ਆ, ਫਿਰ ਬਹੁਤ ਔਖਾ ਹੋ ਜਾਂਦਾ। ਤੇ ਹੁਣ ਬਾਕੀ ਬਈ ਆਪਾਂ ਹੁਣ ਗੱਲ ਕਰਾਂਗੇ ਸਬਮਰਸੀਬਲ ਮੋਟਰ ਤੇ। ਤੇ ਆਪਾਂ ਕਹਿ ਦਿੰਦੇ ਆ ਹਨਾ ਵੀ ਖੇਤਾਂ 'ਚ ਆਪਣੀ ਸਬਮਰਸੀਬਲ ਮੋਟਰ ਆ ਯਾਰ ਬਾਰ-ਬਾਰ ਜੇ ਮੱਚ ਜਾਂਦੀ ਆ, ਕਾਰਨ ਉਹਦਾ ਬਈ ਇੱਕ ਦੋ ਕਾਰਨ ਹੁੰਦੇ ਆ। ਤੇ ਆਪਣੇ ਹੁੰਦੀ ਸੀ ਇੱਕ ਮੋਟਰ, ਉਹ ਮੱਚਦੀ ਰਹੀ ਆ ਪਹਿਲਾਂ। ਤੇ ਹੁਣ ਵੱਡਾ ਕਾਰਨ ਦੇਖੋ, ਸਭ ਤੋਂ ਵੱਡਾ ਕਾਰਨ ਹੁੰਦਾ, ਦੋ ਤਿੰਨ ਕਾਰਨ ਨੇ। ਹੁਣ ਜਦੋਂ ਆਪਾਂ ਹੁਣ ਟਰਾਂਸਫਾਰਮਰ ਤੁਸੀਂ ਪਿੱਛੇ ਦੇਖ ਲਓ, ਤੇ ਉਹ ਤੇ ਜਿਹੜੇ ਫਿਊਜ਼ ਵਗੈਰਾ ਹੁੰਦੇ ਆ ਜਾਂ ਸੁੱਚ ਆ ਹਨਾ, ਸਪਾਰਕ ਨਾ ਕਰੇ ਉਹ, ਜਾਂ ਜਿਹੜੇ ਫਿਊਜ਼ ਆ ਉਹ ਹੋਣੇ ਚਾਹੀਦੇ ਪਤਲੇ, ਬਾਹਲੇ ਮੋਟੇ ਨਹੀਂ, ਉਦੋਂ ਵੀ ਮੋਟਰ ਮੱਚਣ ਦਾ ਕਾਰਨ ਹੁੰਦਾ, ਕਿਉਂਕਿ ਲਾਈਟ ਬਾਜ਼ਾਰ ਵੱਧ ਘੱਟ ਆ ਜਾਂਦੀ ਆ, ਉਹਦੇ ਕਾਰਨ ਜਿਹੜਾ ਤੇ ਮੋਟਰ ਮੱਚ ਸਕਦੀ ਆ ਉਹਦੇ ਕਾਰਨ, ਟਰਾਂਸਫਾਰਮ ਦੇ ਕਾਰਨ। ਤੇ ਨੰਬਰ ਦੋ ਤੇ ਹੁਣ ਆ ਜਿਹੜੇ ਹੁੰਦੇ ਆ ਆਪਣੇ ਲੱਗੇ ਅੰਦਰ ਗ੍ਰਿਪ ਆ, ਤੁਸੀਂ ਦੇਖ ਲਓ ਗ੍ਰਿਪ, ਜੇ ਇਹਨਾਂ ਚ ਇੱਕ ਅੱਧਾ ਟੁੱਟ ਜਾਂਦਾ ਜਾਂ ਦੋ ਟੁੱਟ ਜਾਂਦੇ ਆ ਨਾ, ਜਾਂ ਸਾਰੇ ਟੁੱਟ ਜਾਂਦੇ ਆ, ਆਪਾਂ ਕੀ ਕਰਦੇ ਆ, ਲਾਉਣ ਦੇ ਮਾਰੇ ਵੀ ਨਵੇਂ ਨਾ ਕਿਤੇ ਲਾਉਣੇ ਪੈ ਜਾਣ ਹਨਾ, ਵੀ ਇਹਨਾਂ ਨਾਲ ਚੱਲ ਚੱਲ ਜਾਊਗਾ। ਆਪਾਂ ਕੀ ਕਰਦੇ ਆ, ਇਹੋ ਜਿਹੀ ਕੋਈ ਤਾਰ ਲੈ ਕੇ ਨਾ ਇਧਰਲੇ ਪਾਸੇ ਮੂੰਹ ਛੱਲ ਲੈਂਦੇ ਆ ਤੇ ਇਧਰਲੇ ਪਾਸੇ ਛੱਲ ਲੈਂਦੇ ਆ, ਉਹਨੂੰ ਕੀ ਆ ਮਰੋੜ ਕੇ ਵਿੱਚ ਵਸਾ ਦਿੰਦੇ ਆ ਵੀ ਚੱਲ ਆਹ ਗ੍ਰਿਪਾਂ ਦਾ ਵੀ ਕੰਮ ਇਹਦੇ ਨਹੀਂ ਲੈ ਲੈਂਦੇ ਆ। ਉਦੋਂ ਪਤਾ ਕੀ ਗੱਲ ਆ, ਉਦੋਂ ਸਪਾਰਕ ਹੁੰਦੀ ਆ ਜਿਹੜੀ, ਸਪਾਰਕ ਹੁੰਦੀ ਰਹਿੰਦੀ ਹੈ, ਸਪਾਰਕ ਜਦੋਂ ਮਾਰਦੇ ਰਹਿੰਦੇ ਆ ਗ੍ਰਿਪ, ਉਦੋਂ ਵੀ ਮੋਟਰ ਮੱਚਣ ਦਾ ਚਾਂਸ ਆ ਜਿਹੜਾ ਹੁੰਦਾ ਵਾ। ਤੇ ਅੱਗੇ ਤਾਂ ਤਾਂ ਮੱਚਦੀ ਹੁੰਦੀ ਸੀ ਵੱਧ, ਕਿਉਂਕਿ ਸਟਾਰਟਰ ਦੂਜੇ ਹੁੰਦੇ ਸੀਗੇ ਤੇਲ ਵਾਲੇ, ਉਹਦੀਆਂ ਪੱਤੀਆਂ ਵਗੈਰਾ ਜੁੜ ਜਾਣੀਆਂ ਤੇ ਐਦਾਂ ਵੀ ਮੋਟਰ ਮੱਚ ਜਾਂਦੀ ਸੀ। ਤੇ ਇਹ ਗ੍ਰਿਪ ਕੋਈ ਬਾਹਲੇ ਮਹਿੰਗੇ ਤਾਂ ਹੁੰਦੇ ਹੀ ਯਾਰ, ਇਹ ਲਾ ਕੇ ਰੱਖੋ ਫਿਰ ਕਦੇ ਨਹੀਂ ਮੋਟਰ ਮੱਚਦੀ। ਤੇ ਆਪਣੇ ਹੁੰਦੀ ਸੀ ਇੱਕ ਮੋਟਰ ਐਂ ਮੱਚ ਜਾਂਦੀ ਸੀਗੀ, ਫਿਰ ਉੱਥੇ ਜਦੋਂ ਸਾਰਾ ਕੁਝ ਨਵਾਂ ਲਾਇਆ ਫਿਰ ਬਈ ਮੋਟਰ ਮੱਚੀ ਨਹੀਂ ਹੈਗੀ। ਕਈ ਵਾਰ ਹੁੰਦਾ ਟਿਕੇ ਦਾ, ਜਦੋਂ ਮੋਟਰ ਟਿਕੀ ਹੋਵੇ ਫੇਰ ਤਾਂ ਐ ਮੰਨ ਕੇ ਚੱਲੋ ਵੀ ਹੁਣ ਸਾਡੇ ਸੀ, ਹੁਣ ਸਾਡੇ ਸਤਾਰਾਂ ਅਠਾਰਾਂ ਸਾਲ ਹੋ ਗਏ ਬੋਰ ਕਰੇ ਨੂੰ, ਤੇ ਪਹਿਲਾਂ ਮੋਟਰ ਉਹ ਚ ਪੰਦਰਾਂ ਦੀ ਸੀ, ਉਹ ਵੀ ਨਹੀਂ ਸੀ ਕਿਤੇ ਮੱਚੀ। ਹੁਣ ਸਾਡੇ ਉੱਥੇ ਵੀਹ ਦੀ ਮੋਟਰ ਆ, ਪਰ ਉਹ ਤਾਂ ਕਦੇ ਵੀ ਨਹੀਂ ਮੱਚੀ ਹੈਗੀ। ਇੱਕ ਦੋ ਵਾਰ ਜੋੜ ਜ਼ਰੂਰ ਮੱਚਿਆਗਾ, ਤੇ ਅੰਦਰੋਂ ਜੇ ਆਪਣਾ ਸਾਰਾ ਕੁਝ ਵਧੀਆ ਲਾਇਆ ਹੋਊ ਯਾਰ, ਹੈਰਾਨ ਨਹੀਂ ਬੰਦਾ ਹੁੰਦਾ, ਮੋਟਰ ਮੱਚਦੀ ਨਹੀਂ ਹੈਗੀ। ਤੇ ਹੁਣ ਇੱਕ ਮੋਟਰ ਸਾਡੇ ਹੋਰ ਸੀ, ਉਹ ਘੱਟੋ ਘੱਟ ਐ ਮੰਨ ਕੇ ਚੱਲੋ ਤੁਸੀਂ ਵੀ ਆਏ ਸੀਜ਼ਨ ਛੇ ਮਹੀਨਿਆਂ ਬਾਅਦ ਜਦੋਂ ਫਿਰ ਕਣਕ ਨੂੰ ਪਾਣੀ ਲਾਉਣਾ ਉਦੋਂ ਮੱਚ ਜਾਣਾ ਹਨਾ। ਫਿਰ ਝੋਨੇ ਵੇਲੇ ਤਾਂ ਉਹ ਮੱਚਦੀ ਮੱਚਦੀ ਸੀਗੀ। ਇਹਦਾ ਕਾਰਨ ਇਹ ਹੁੰਦਾ, ਉਦੋਂ ਹੁੰਦਾ ਲੋਡ ਵੱਧ, ਤੇ ਲੋਡ ਵੱਧ ਦੇ ਕਾਰਨ ਸਪਾਰਕ ਮਾਰਦੀ ਰਹਿੰਦੀ ਆ ਤੇ ਲਾਈਟ ਪੂਰੀ ਸਹੀ ਮਿਲਦੀ ਨਹੀਂ, ਤੇ ਉਹਦੇ ਨਾਲ ਜਿਹੜੀ ਮੋਟਰ ਮੱਚ ਜਾਂਦੀ ਸੀ, ਇਹ ਕਾਰਨ ਬਣ ਜਾਂਦਾ। ਤੇ ਹੁਣ ਬਸ ਬਈ ਹੁਣ ਪੱਠੇ ਵੱਢ ਲਏ ਸੀ, ਹੁਣ ਚੱਲੇ ਆਪਾਂ ਖੇਤ, ਤੇ ਬਾਬਰ ਆਪਣਾ ਖੜਾ, ਤੇ ਕੋਠੀ ਦਾ ਲਾ ਦਈਏ ਕੁੰਡਾ, ਹਜੇ ਖੁੱਲਾ ਗੇਟ। ਬਸ ਚੱਲਦੇ ਆਂ ਉਦੋਂ ਬਾਅਦ ਚ ਚੱਲ ਕੇ ਪੱਠੇ ਕੁਤਰਦੇ ਆਂ। ਤੇ ਜੇ ਬਲੌਗ ਬਈ ਵਧੀਆ ਲੱਗਦਾ ਹੁੰਦਾ ਤਾਂ ਇਹਨੂੰ ਸ਼ੇਅਰ ਕਰ ਦਿਆ ਕਰੋ, ਤੇ ਬਾਕੀ ਜੇ ਤਾਂ ਫੇਸਬੁੱਕ ਤੇ ਦੇਖਦੇ ਹੋ ਹਨਾ, ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ, YouTube ਨੂੰ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਵੀਡੀਓ ਨੂੰ ਸ਼ੇਅਰ ਕਰਿਆ ਕਰੋ ਬਈ ਜਿੰਨਾ ਵੀ ਹੁੰਦਾਗਾ। ਜੇ ਬਲੌਗ ਵਧੀਆ ਲੱਗਦਾ ਸ਼ੇਅਰ ਕਰ ਦਿਆ। ਆਪਣਾ ਬਲੌਗ ਕੋਈ ਬਾਹਲਾ ਵੱਡਾ ਨਹੀਂ ਹੁੰਦਾ, ਹੁਣ ਘੱਟੋ ਘੱਟ ਆਪਣਾ ਹੁੰਦਾਗਾ ਬਲੌਗ ਮੰਨ ਕੇ ਚੱਲੋ ਵੀ ਚਾਰ ਸਾਢੇ ਚਾਰ ਮਿੰਟ ਦਾ, ਪੰਜ ਮਿੰਟ ਦਾ, ਬਸ ਇੰਨਾ ਕੀ ਹੁੰਦਾ। ਤੇ ਇਹ ਕੰਮ ਆਪਾਂ ਨਵਾਂ ਨਵਾਂ ਸਟਾਰਟ ਕਰਿਆਗਾ, ਕਿਉਂਕਿ ਆਪਾਂ ਪਾਉਂਦੇ ਸੀਗੇ ਟਰੈਕਟਰਾਂ ਦੀਆਂ ਵੀਡੀਓ ਪਹਿਲਾਂ। ਹੁਣ ਜਿਵੇਂ ਹੋ ਗਿਆ ਟਰਾਲੀ ਖਿੱਚ ਮੁਕਾਬਲਾ, ਜਾਂ ਕੋਈ ਮੰਨ ਕੇ ਚੱਲੋ ਅੱਗੇ ਟੋਚਨ ਹੁੰਦੇ ਸੀਗੇ, ਉਦਾਂ ਦੀਆਂ ਵੀਡੀਓ ਪਾਉਂਦੇ ਹੁੰਦੇ ਸੀ, ਪਰ ਉਹ ਹੁਣ ਚੱਲਦੀਆਂ ਨਹੀਂ, ਤਾਂ ਕਰਕੇ ਹੁਣ ਬਲੌਗ ਤਿਆਰ ਕਰਨ ਲੱਗ ਗਏ ਬਈ। ਤੇ ਇਹਨਾਂ ਨੂੰ ਸ਼ੇਅਰ ਕਰਿਆ ਕਰੋ।